ਨਹੀਂ ਬਖਸ਼ਿਆ ਬੀਬੀਆਂ ਨੇ ਗੁਰੂ ਘਰ ਦੀ ਸੰਗਤ ਨੂੰ। ਨਗਰ ਕੀਰਤਨ 'ਚ ਸ਼ਾਮਲ ਹੋ ਕੇ ਕੱਟੀਆਂ ਜੇਬਾਂ ਅਤੇ ਲਾਹੀਆਂ ਚੂੜੀਆਂ। ਚੰਗੇ ਭਲੇ ਘਰਾਂ ਦੀਆਂ ਬੀਬੀਆਂ ਜੋ ਦਿਖਾਈ ਦੇ ਰਹੀਆਂ ਹਨ, ਇੱਕ ਨਗਰ ਕੀਰਤਨ 'ਚ ਸ਼ਾਮਲ ਹੁੰਦੀਆਂ ਹਨ ਅਤੇ ਉੱਥੇ ਭੀੜ ਭੜੱਕੇ ਵਾਲੇ 'ਚ ਸੰਗਤਾਂ ਦੀਆਂ ਜੇਬਾਂ ਕੱਟਦੀਆਂ ਹਨ ਅਤੇ ਬੀਬੀਆਂ ਦੀਆਂ ਚੂੜੀਆਂ ਲਾਹੁੰਦੀਆਂ ਹਨ, ਜਿਨ੍ਹਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਜਿਸ ਵਿੱਚ ਇਹ ਬੀਬੀਆਂ ਦਾ ਜਥਾ, ਜਿਨ੍ਹਾਂ ਦੀ ਗਿਣਤੀ ਬਾਰਾਂ ਦੱਸੀ ਜਾ ਰਹੀ ਹੈ, ਅਤੇ ਇਹ ਨਗਰ ਕੀਰਤਨ ਸੰਗਤਾਂ ਵਿੱਚ ਸ਼ਾਮਲ ਹੋ ਕੇ ਉੱਥੇ ਲੋਕਾਂ ਦੀਆਂ ਜੇਬਾਂ ਕੱਟਦੀਆਂ ਹਨ। ਇਹਨਾਂ ਵੱਲੋਂ ਜੋ ਸੰਗਤਾਂ ਦੀਆਂ ਜੇਬਾਂ ਕੱਟੀਆਂ ਗਈਆਂ ਹਨ, ਉਹਨਾਂ ਵਿੱਚੋਂ ਕਿਸੇ ਦਾ ਪੰਜ ਹਜ਼ਾਰ, ਕਿਸੇ ਦਾ ਦਸ ਹਜ਼ਾਰ, ਕਿਸੇ ਬੀਬੀ ਦੀ ਇਹਨਾਂ ਵੱਲੋਂ ਚੂੜੀ ਵੀ ਲਾਹੀ ਗਈ ਹੈ ਅਤੇ ਹੁਣ ਇਹਨਾਂ ਨੂੰ ਪੁਲਿਸ ਨੇ ਕਾਬੂ ਕਰ ਲਿਆ ਹੈ। ਫਿਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਹ ਬਾਰਾਂ ਬੀਬੀਆਂ ਦਾ ਜਥੇ ਦੀ, ਜੋ ਕਿ ਸੰਗਤ ਵਿੱਚ ਸ਼ਾਮਲ ਹੋ ਕੇ ਜੇਬਾਂ ਕੱਟਦੀਆਂ ਹਨ, ਪਰ ਇਹਨਾਂ ਨੂੰ ਭੋਰਾ ਵੀ ਇਸ ਗੱਲ ਦੀ ਸ਼ਰਮ ਲਿਹਾਜ਼ ਨਹੀਂ ਕਿ ਉਹ ਸ਼ਾਮਲ ਕਿਹੜੀ ਜਗ੍ਹਾ ਤੇ ਹੋ ਰਹੀਆਂ ਹਨ ਤੇ ਉਹ ਕਰ ਕੀ ਰਹੀਆਂ ਹਨ। ਇੱਕ ਵਾਰ ਫਿਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਨ ਬੀਬੀਆਂ ਦੀਆਂ, ਜੋ ਕਿ ਸੰਗਤਾਂ ਵਿੱਚ ਸ਼ਾਮਲ ਹੋ ਕੇ ਲੋਕਾਂ ਦੀਆਂ ਜੇਬਾਂ ਕੱਟਦੀਆਂ ਹਨ ਅਤੇ ਚੂੜੀਆਂ ਲਾਹੁੰਦੀਆਂ ਹਨ ਅਤੇ ਹੁਣ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ ਹੈ ਅਤੇ ਹੁਣ ਇਹ ਆਪਣੇ ਮੂੰਹ ਲੁਕੋ ਰਹੀਆਂ ਹਨ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਇਹ ਚੰਗੇ ਭਲੇ ਦੀਆਂ ਲੱਗ ਰਹੀਆਂ ਬੀਬੀਆਂ, ਜੋ ਕਿ ਸੰਗਤਾਂ 'ਚ ਸ਼ਾਮਲ ਹੋ ਕੇ, ਨਗਰ ਕੀਰਤਨ 'ਚ ਸ਼ਾਮਲ ਹੋ ਕੇ ਲੋਕਾਂ ਦੀਆਂ ਜੇਬਾਂ ਕੱਟਦੀਆਂ ਹਨ, ਪੰਜ ਹਜ਼ਾਰ ਕੱਟ ਲੈਂਦੀਆਂ ਹਨ, ਦਸ ਹਜ਼ਾਰ ਕੱਢ ਲੈਂਦੀਆਂ ਹਨ, ਸੋਨੇ ਦੀਆਂ ਚੂੜੀਆਂ ਛਾਪਾਂ ਲਾ ਲੈਂਦੀਆਂ ਹਨ ਅਤੇ ਆਖਰ ਪੁਲਿਸ ਅੜਿੱਕੇ ਚੜ੍ਹ ਜਾਂਦੀਆਂ ਹਨ। ਹੁਣ ਇਹਨਾਂ ਨੂੰ ਮੂੰਹ ਲੁਕਾਉਣ ਤੋਂ ਸਿਵਾ ਹੋਰ ਕੁਝ ਨਹੀਂ ਸੁੱਝ ਰਿਹਾ। ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਇਹ ਬੀਬੀਆਂ ਦਾ ਜਥਾ ਜੋ ਪੁਲਿਸ ਦੀ ਇੱਕ ਲੇਡੀ ਕਾਂਸਟੇਬਲ ਦੀ ਨਿਗਰਾਨੀ ਹੇਠ ਹੈ ਅਤੇ ਇਹਨਾਂ ਵੱਲੋਂ ਸੰਗਤਾਂ 'ਚ ਸ਼ਾਮਲ ਹੋ ਕੇ ਲੋਕਾਂ ਦੀਆਂ ਸੰਗਤਾਂ ਦੀਆਂ ਜੇਬਾਂ ਕੱਟੀਆਂ ਗਈਆਂ ਹਨ।